ਐਦਾਂ ਹੀ ਇੱਕ ਮਨਪ੍ਰੀਤ ਬਾਦਲ ਹੁੰਦਾ ਸੀ ਇੱਥੇ ਗਿੱਦੜਬਾਹਾ, ਹੁਣ ਬਣਿਆ ਫਿਰਦਾ ਲੋਕਾਂ ਦਾ ਮਸੀਹਾ ਬਣਦਾ। ਜਿਨ੍ਹਾਂ ਨੇ ਪਹਿਲਾਂ ਆਹ ਲੁੱਟਿਆ ਤੇ ਫੇਰ ਬਠਿੰਡਾ ਲੁੱਟਿਆ। ਹੁਣ ਬਠਿੰਡੇ ਵਾਲੇ ਤਾਂ ਥੱਕ ਗਏ, ਚੌਂਹਠ ਹਜ਼ਾਰ ਵੋਟਾਂ ਨਾਲ ਹਰਾ ਕੇ ਭੇਜਿਆ। ਉਦੋਂ ਵੀ ਬਿਨਾਂ ਚੋਣਾਂ ਤੋਂ ਇੱਥੇ ਇਲੈਕਸ਼ਨ ਕਰਵਾਉਂਦਾ ਰਿਹਾ। ਆਹ ਕੌਂਸਲਰ ਦੇ ਇਲੈਕਸ਼ਨ ਮਨਪ੍ਰੀਤ ਬਾਦਲ ਲੁੱਟਦਾ ਰਿਹਾ। ਅੱਜ ਮੈਨੂੰ ਕਹਿੰਦਾ ਸੀ ਕੋਈ, ਕਹਿੰਦਾ ਮਨਪ੍ਰੀਤ ਬਾਦਲ ਆ ਇੱਥੇ ਇੱਕ ਅੱਧਾ ਬੰਦਾ ਉਹਨਾਂ ਦਾ ਬਾਹਰ ਵੀ ਖੜਾ ਵੀ ਇੱਥੇ ਉਹਨੂੰ ਫਿਰਦਾ। ਮੈਂ ਕਿਹਾ ਇੱਥੇ ਮਾਮਾ ਲੱਗਦਾ ਆਊਗਾ, ਪਹਿਲਾਂ ਉਹਨੂੰ ਮੰਨਾਂਗੇ ਅਸੀਂ। ਭਾਈ ਜਿਹੜੇ ਵਿਅਕਤੀਆਂ ਨੇ ਸਾਡੇ ਲੋਕਾਂ ਦਾ ਇਸ ਤਰ੍ਹਾਂ ਧੱਕਾ ਤੇ ਲਾਸਤੀ ਕੀਤਾ, ਜਿਨ੍ਹਾਂ ਲੋਕਾਂ ਨੇ ਮੈਂ ਗਿੱਦੜਬਾਹੇ ਚੋਂ ਇਹ ਡਰ ਦੀ ਰਾਜਨੀਤੀ ਖਤਮ ਕੀਤੀ ਹੈ। ਇੱਥੇ ਟੈਰਰ ਹੁੰਦਾ ਸੀ, ਡਰ ਹੁੰਦਾ ਸੀ। ਮੈਨੂੰ ਯਾਦ ਹੈ ਬੀਜ ਭੰਡਾਰ ਵਾਲੇ ਜਿਨ੍ਹਾਂ ਦਾ ਸਾਰਾ ਸਮਾਨ ਚੱਕ ਕੇ ਥਾਣੇ ਰੱਖਤਾ। ਕੋਈ ਗਿੱਦੜਬਾਹਾ ਦੇ ਬੰਦੇ ਦੀ ਜੁਰਤ ਨਹੀਂ ਹੁੰਦੀ ਸੀ ਕਿ ਬਾਦਲਾਂ ਦੇ ਸਾਹਮਣੇ ਖੜਾ ਹੋ ਕੇ ਆਪਣੀ ਗੱਲ ਕਰ ਸਕੇ। ਔਰ ਬੈਠਾ ਸੁਖਦੇਵ ਸਿੰਘ ਭੁੰਦੜ, ਸਰਪੰਚ ਭੁੰਦੜ ਦਾ, ਸਰਦਾਰ ਬੋਧ ਸਿੰਘ ਸਾਡਾ ਬਲਾਕ ਸੰਮਤੀ ਮੈਂਬਰ ਹੁੰਦਾ ਸੀ। ਆਹ ਸਾਹਿਬ ਸਿੰਘ ਭੁੰਦੜ ਜਿਹੜਾ ਚੇਅਰਮੈਨ ਹੈ, ਸੋਨੀ ਸਾਹਿਬ, ਨਰਿੰਦਰ ਜੀ ਖੜੇ ਹੈ, ਬਿੰਟਾ ਜੀ ਖੜੇ ਹੈ। ਇਹਦਾ ਆ ਜਿਹੜਾ ਮੈਂ ਬਣਾਇਆ ਇਹਨੂੰ ਚੇਅਰਮੈਨ, ਇਹਦੀ ਮਾਂ ਨੂੰ ਕੋਟ ਭਾਈ ਥਾਣੇ 'ਚ ਜੇਲ੍ਹ 'ਚ ਬੰਦ ਕੀਤਾ ਸੀ ਇਸੇ ਬਾਦਲਾਂ ਨੇ, ਆਹੀ ਮਨਪ੍ਰੀਤ ਰਾਣਾ। ਮੈਂ ਡਰ ਤੇ ਭੈ ਦੀ ਰਾਜਨੀਤੀ ਇੱਥੇ ਖਤਮ ਕੀਤੀ। ਕਿਸ ਤਰ੍ਹਾਂ ਦਾ ਟੈਰਰ ਸੀਗਾ।
ਉਹ ਇੱਕ ਹਰਿਆਣੇ ਦੀ ਕਹਾਵਤ ਹੈ, ਅਖੇ ਟੂਟੀ ਹੋਈ ਖਾਟ, ਖਾਟ ਮੰਜੇ ਨੂੰ ਕਹਿੰਦੇ, ਅਖੇ ਟੂਟੀ ਹੋਈ ਖਾਟ ਔਰ ਝੁਕਾ ਹੁਆ ਜਾਟ ਇਹ ਕਿਸੇ ਕਾਮ ਕੇ ਨਹੀਂ ਹੋਤੇ। ਜਿਹੜਾ ਜੱਟ ਝੁਕ ਜੇ ਨਾ, ਉਹ ਕਿਸੇ ਕੰਮ ਦਾ ਨਹੀਂ ਹੁੰਦਾ। ਇਹ ਜਿਹੜੇ ਕਾਂਗਰਸ ਦਾ ਪ੍ਰਧਾਨ ਹੈ, ਤੁਸੀਂ ਕਿਤੇ ਅਸੈਂਬਲੀ 'ਚ ਦੇਖਿਆ ਹੋਵੇ, ਜਦੋਂ ਸੀਐਮ ਸਾਹਿਬ ਇਹਨੂੰ ਘੁਰਕੀ ਵੱਟਦੇ, ਇਹਦਾ ਖੂਨ ਸਫੈਦ ਹੋ ਜਾਂਦਾ। ਅੱਜ ਤੱਕ ਤੁਸੀਂ ਕਦੇ ਰਾਜੇ ਵੜਿੰਗ ਦਾ ਬਿਆਨ ਨਹੀਂ ਸੁਣਿਆ ਹੋਣਾ ਜਿਹੜਾ ਕਿ ਸੀਐਮ ਦੇ ਖਿਲਾਫ ਜਾਂ ਆਮ ਆਦਮੀ ਪਾਰਟੀ ਦੇ। ਇਹ ਕੰਮ ਆਊਟਸੋਰਸ ਜਿਹੜਾ ਹੈ, ਇਹ ਬਾਜਵਾ ਸਾਹਿਬ ਤੇ ਜਿਹੜੇ ਹੋਰ ਲੀਡਰ ਹੈ, ਕੋਈ ਖੈਰਾ ਸਾਹਿਬ ਵਰਗੇ ਜਾਂ ਸੁਖਜਿੰਦਰ ਰੰਧਾਵਾ, ਇਹ ਉਹਨਾਂ ਵਾਸਤੇ ਕੀਤਾ ਹੋਇਆ। ਰਾਤ ਨੂੰ ਅਖੇ ਉੱਪਰ ਸੇ ਲੜਾਈ ਔਰ ਅੰਦਰ ਸੇ ਭਾਈ ਭਾਈ। ਉੱਤੋਂ ਤਾਂ ਲੜਾਈ ਹੈ ਪਰ ਅੰਦਰੋਂ ਇਹਨਾਂ ਦਾ ਇੱਕੋ ਹੀ ਗੱਲ ਆ। ਵਰਨਾ ਲੀਡਰ ਆਫ the opposition ਦੇ ਹਲਕੇ 'ਚ ਉਨੱਤੀ ਜਿਹੜੇ ਹੈ ਕਾਗਜ਼ ਰੱਦ ਹੋ ਜਾਣ, ਮੈਂ ਇਹ ਮੰਨਣ ਨੂੰ ਤਿਆਰ ਨਹੀਂ ਕਿ ਇਹ ਇਹ ਵਿੱਚੋਂ ਰਲੇ ਨਹੀਂ ਔਰ ਇਹ ਡਰਾਮੇਬਾਜ਼ੀ ਜਿਹੜੀ ਹੈ ਇਹ ਬਹੁਤੀ ਦੇਰ ਹੁਣ ਚੱਲ ਨਹੀਂ ਸਕਦੀ। ਔਰ ਮੈਂ ਅੱਜ ਇਸ ਮੌਕੇ ਤੇ ਔਰ ਖਾਸ ਕਰਕੇ ਜਿਹੜੇ ਅਫਸਰ ਹੈ ਉਹਨਾਂ ਨੂੰ ਵੀ ਇਹ ਕਹਾਂਗਾ ਕਿ ਆਪਣੇ ਛੋਟੇ-ਛੋਟੇ ਫਾਇਦਿਆਂ ਦੀ ਖਾਤਰ ਸਾਡੀਆਂ ਆਉਣ ਵਾਲੀਆਂ ਨਸਲਾਂ ਦੇ ਸੌਦੇ ਕਰਨੇ ਬੰਦ ਕਰ ਦਿਓ। ਆਪਣੇ ਛੋਟੇ-ਛੋਟੇ ਮੁਫਾਦਾਂ ਦੀ ਖਾਤਰ ਆਪਣੀ ਜ਼ਮੀਰ ਵੇਚਣੀ ਬੰਦ ਕਰ ਦਿਓ। ਔਰ ਗਿੱਦੜਬਾਹਾ ਦੇ ਲੋਕ ਜਿਹੜੇ ਹੈ, ਇਸ ਅੱਜ ਦੇ ਜਿਹੜੇ ਅੱਜ ਵਾਕਿਆ ਇਹਨੂੰ ਇਹਦਾ ਅਸੀਂ ਬੜਾ ਇੱਕ ਲੋਕਾਂ ਦੇ ਮਨਾਂ 'ਚ ਗਮੋ ਗੁੱਸਾ ਜਿਹੜਾ ਹੈ, ਗਮੋ ਗੁੱਸਾ ਵੀ ਹੈ। ਔਰ ਇਹਦਾ ਹੁਣ ਅਸੀਂ ਜਿਹੜਾ ਅਗਲਾ ਗਿੱਦੜਬਾਹਾ 'ਚ ਬਾਈ ਇਲੈਕਸ਼ਨ ਹੈ, ਕਿਉਂਕਿ ਕਈ ਵਾਰੀ ਇਹ ਜਿਹੜੇ ਨਵੇਂ-ਨਵੇਂ ਹੁਕਮਰਾਨ ਬਣੇ ਹੁੰਦੇ ਆ ਉਹਨਾਂ ਦੇ ਅਕਲ ਤੇ ਪਰਦਾ ਇਸ ਗੱਲ ਦਾ ਵੀ ਪੈ ਜਾਂਦਾ ਹੈ ਕਿ ਕਿ ਇਹ ਸਮਝਦੇ ਆ ਕਿ ਤਾਕਤ ਤੇ ਹਕੂਮਤ ਜਿਹੜੀ ਹੈ ਇਹ ਤਾਂ ਅਕਬਰ ਹੋਰਾਂ ਦੀ ਨਹੀਂ ਰਹੀ ਤੇ ਇਹ ਡਿੰਪੀ ਢਿੱਲੋਂ ਹੋਰਾਂ ਦੀ ਕਿੰਨੀ ਕੁ ਦੇਰ ਕਿੰਨੀ ਕੁ ਦੇਰ ਰਹਿ ਸਕਦੀ ਹੈ। ਔਰ ਅੱਜ ਸਾਰੇ ਜਿਹੜੇ ਅਸੀਂ ਇੱਥੇ ਬੈਠੇ ਹਾਂ ਅਸੀਂ ਇਹਤਜਾਜ ਕਰਾਂਗੇ ਔਰ ਇਹ ਇਹਨਾਂ ਲੋਕਾਂ ਨੂੰ ਇਹਨਾਂ ਦਾ ਹੱਕ ਜਿਹੜਾ ਅਸੀਂ ਜ਼ਰੂਰ ਦਵਾਵਾਂਗੇ। ਔਰ ਮੈਂ ਗਿੱਦੜਬਾਹਾ ਦੇ ਹਲਕੇ ਦੇ ਲੋਕਾਂ ਨੂੰ ਇੱਕ ਇਹ ਵੀ ਅਪੀਲ ਕਰਾਂਗਾ ਕਿ ਔਰ ਖਾਸ ਕਰਕੇ ਜਿਹੜੇ ਕਾਂਗਰਸ ਦੇ ਵਰਕਰ ਹੈ, ਔਰ ਇਕੱਲੇ ਗਿੱਦੜਬਾਹਾ 'ਚ ਨਹੀਂ ਪੰਜਾਬ 'ਚ ਵੀ ਇੱਕ ਉਹ ਕਹਾਵਤ ਹੈ ਕਿ ਜੇ ਗਿੱਦੜਾਂ ਦਾ ਲੀਡਰ ਸ਼ੇਰ ਹੋਵੇ ਤਾਂ ਗਿੱਦੜ ਵੀ ਸ਼ੇਰ ਬਣ ਜਾਂਦੇ, ਤੇ ਜੇ ਸ਼ੇਰਾਂ ਦਾ ਲੀਡਰ ਗਿੱਦੜ ਹੋਵੇ ਤਾਂ ਫਿਰ ਸ਼ੇਰ ਵੀ ਗਿੱਦੜ ਬਣ ਜਾਂਦੇ ਆ। ਤੁਹਾਡਾ ਲੀਡਰ ਅੱਜ ਰਾਜਾ ਵੜਿੰਗ ਹੈ ਔਰ ਇਹ ਗਿੱਦੜ ਹੈ, ਔਰ ਇਸ ਗੱਲ ਦੀ ਮੈਂ ਤਸਦੀਕ ਜਿਹੜੀ ਹੈ ਗਿੱਦੜਬਾਹਾ ਹਲਕੇ ਦੇ ਲੋਕ ਕਰ ਸਕਦੇ ਆ। ਮਿਊਨਿਸਪਲ ਕਮੇਟੀ ਦੇ ਜਦੋਂ ਇਲੈਕਸ਼ਨ ਸੀਗੇ, ਕਿਸੇ ਤੋਂ ਦਾਬਾ ਨਹੀਂ ਦੇਣਾ, ਕਿਸੇ ਤੇ ਪਰਚਾ ਨਹੀਂ ਪਾਉਣਾ। ਸਰਕਾਰ ਦਾ ਇੱਕ ਸਭ ਤੋਂ ਬੁਨਿਆਦੀ ਫਰਜ਼ ਹੈ ਕਿ, ਔਰ ਇਸ ਕਿਉਂਕਿ ਗਿੱਦੜਬਾਹੇ ਦੀ ਤੁਸੀਂ ਗੱਲ ਕਰੀ, ਗਿੱਦੜਬਾਹੇ ਹਲਕੇ ਦੇ ਲੋਕਾਂ ਦੀ ਕਮਾਈ 'ਚ ਕਿਵੇਂ ਵਾਧਾ ਕਰ ਸਕੀਏ, ਲੋਕਾਂ ਦੀ ਆਮਦਨ ਦੇ ਵਿੱਚ ਕਿਵੇਂ ਇਜ਼ਾਫਾ ਕਰ ਸਕੀਏ। ਔਰ ਆਮਦਨ ਦੇ ਵਿੱਚ ਇਜ਼ਾਫਾ ਤਦ ਹੋਏਗਾ ਜਦੋਂ ਉੱਥੋਂ ਦਾ ਜਿਹੜਾ ਗਰੀਬ ਤਬਕਾ ਹੈ ਉਹਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਜਿਹੜੇ ਘਰ ਹੈ ਔਰ ਜਿਹੜੇ ਕਿਸ਼ਤਾਂ 'ਚ ਪਤਾ ਨਹੀਂ ਇਹ ਕਿਉਂ ਇੰਨੀ ਵੈਰੀਫਿਕੇਸ਼ਨ 'ਚ ਸਟੇਟ ਸਰਕਾਰ ਕਿ ਇੱਕੇ ਛੱਲ ਦੇ ਵਿੱਚ ਗਿੱਦੜਬਾਹਾ ਦੇ ਹਰ ਪਰਿਵਾਰ ਨੂੰ ਘਰ ਮਿਲ ਜੇ। ਸੋਲਰ ਟਿਊਬਵੈਲ ਜਿਹੜੇ ਹੈ, ਜਿਹੜੀ government of India the scheme ਹੈ, ਉਹ ਮਿਲ ਜਾਣ। ਗਿੱਦੜਬਾਹਾ ਸ਼ਹਿਰ ਇਤਫਾਕ ਨਾਲ ਇਹਦੀ ਹੁਣ ਆਬਾਦੀ ਪਝੱਤਰ ਹਜ਼ਾਰ ਹੋ ਚੁੱਕੀ ਹੈ।